ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਦੁਆ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਸਾਰੇ ਭਰਾ ਆਪੋ ਆਪਣੇ ਘਰ ਤੰਦਰੁਸਤ ਤੇ ਠੀਕ ਠਾਕ ਹੋਣ। ਦੋਸਤੋ, ਕੁਝ ਕੁ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ ਮਲਵਈ ਗਿੱਧੇ ਵਾਲੇ ਮੁੰਡੇ ਦੀ, ਸਿੰਗਿੰਗ ਕਰਦੇ ਦੀ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਉਹਨੂੰ, ਕਮੈਂਟ ਵੀ ਕਰੇ, ਸ਼ੇਅਰ ਵੀ ਕਰਿਆ, ਲਾਈਕ ਵੀ ਕਰਿਆ, ਐਪਰੀਸ਼ੀਏਟ ਕਰਿਆ ਹਨਾ, ਨਿਆਂ ਕੀਤਾ ਤੁਸੀਂ ਸਿੰਗਿੰਗ ਦੇ ਨਾਲ। ਤੇ ਅੱਜ ਇੱਕ ਹੋਰ ਫਨਕਾਰ ਨਾਲ ਦੋਸਤੋ ਤੁਹਾਨੂੰ ਰੂਬਰੂ ਕਰਾਉਣੇ ਆ। ਅ, ਕਾਲੇ ਵਾਲੀ ਮੰਡੀ ਤੋਂ ਆ ਮੁੰਡਾ, ਡਾਕਟਰ ਹੈ ਪੇਸ਼ੇ ਦਾ, ਹੱਡੀਆਂ ਦਾ, ਖਾਨ ਡਾਕਟਰ ਹੈ ਇਹ, ਤੇ ਸਿੰਗਿੰਗ ਬਹੁਤ ਵਧੀਆ ਬਾਕਮਾਲ ਕਰਦਾ ਹੈ। ਤੇ ਦਿਲ ਕਰਿਆ ਹਨਾ ਵੀ ਯਾਰ ਆਪਣੇ ਪੇਜ ਤੇ ਬਣਾ ਕੇ ਵੀਡੀਓ ਬਾਈ ਦੀ ਤੇ ਪਾਈਏ ਆਪਾਂ ਹਨਾ। ਸੁਣਿਓ ਮੁੰਡੇ ਨੂੰ, ਜੱਜ ਕਰਿਓ, ਜੇ ਚੰਗਾ ਲੱਗੇ ਤਾਂ ਨਿਆਂ ਕਰਿਓ ਇਹਦੀ ਸਿੰਗਿੰਗ ਦੇ ਨਾਲ ਵੀ, ਕਮੈਂਟ ਕਰਕੇ, ਸ਼ੇਅਰ ਕਰਕੇ, ਲਾਈਕ ਕਰਕੇ ਦੱਸਿਓ, ਠੀਕ ਹੈ? ਮਿਲਾਉਣੇ ਤੁਹਾਨੂੰ ਬਾਈ ਨਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਵੀਰੇ?
ਵਧੀਆ ਜੀ, ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਤੇ ਗੱਲਾਂ ਬਾਤਾਂ ਬਾਈ ਆਪਾਂ ਫੇਰ ਕਰਾਂਗੇ, ਪਹਿਲਾਂ ਕੋਈ ਘੈਂਟ ਜਿਹੀ ਚੀਜ਼ ਸੁਣਾ ਦਿਓ ਦਰਸ਼ਕਾਂ ਨੂੰ।
ਜ਼ਰੂਰ ਜੀ, ਜ਼ਰੂਰ। ਦੋ ਲਫ਼ਜ਼। ਹੂੰ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਹਾਏ ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ। ਬੁੱਲ੍ਹਾਂ ਸਾਡਿਆਂ ਦੇ ਹਾਸੇ ਮੋੜੇ ਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ। ਸਾਡਾ ਤੇਰੇ ਕੋ ਸਮਾਂ, ਸਾਡਾ ਤੇਰੇ ਕੋ ਸਮਾਨ ਹਾਲੇ ਹੋਰ ਵੀ ਪਿਆ ਏ, ਸਾਡਾ ਤੇਰੇ ਕੋ ਸਮਾਂ।
ਬਹੁਤ ਘੈਂਟ ਬਾਈ ਜੀ, ਬਹੁਤ ਘੈਂਟ। ਦੋਸਤੋ, ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਤਾਂ ਬਾਈ ਦੀ ਸਿੰਗਿੰਗ ਵਧੀਆ ਲੱਗਦੀ ਹੈ, ਤੇ ਤੁਸੀਂ ਵੀ ਸੁਣ ਲਿਆ, ਜੱਜ ਕਰਿਓ ਤੇ ਲਾਈਕ ਕਰਕੇ, ਕਮੈਂਟ ਕਰਕੇ, ਸ਼ੇਅਰ ਕਰਕੇ ਬਾਈ ਦੀ ਸਿੰਗਿੰਗ ਦੇ ਨਾਲ ਜਿਹੜਾ ਨਿਆਂ ਕਰਨਾ, ਠੀਕ ਹੈ? ਧੰਨਵਾਦ ਦੋਸਤੋ ਸਾਰਿਆਂ ਦਾ।